ਕਿ ਗਿਆਨੀ ਹਰਪ੍ਰੀਤ ਸਿੰਘ ਜੀ ਵਾਰ-ਵਾਰ ਕਹਿ ਰਹੇ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਜਿਸ ਵਿਅਕਤੀ ਨੂੰ ਪਹਿਲਾਂ ਗ੍ਰੰਥੀ ਨਿਯੁਕਤ ਕੀਤਾ, ਫਿਰ ਹੈੱਡ ਗ੍ਰੰਥੀ ਨਿਯੁਕਤ ਕੀਤਾ, ਫਿਰ ਉਹਨੂੰ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ, ਦਮਦਮਾ ਸਾਹਿਬ ਤੋਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ, ਉਦੋਂ ਇਹ ਤੁਹਾਡੀ ਪੜਤਾਲ ਕਿੱਥੇ ਸੀ? ਜਦੋਂ ਉਹ ਉਹਨੇ ਇਹਨਾਂ ਦੇ ਗਲਾਵੇਂ ਨੂੰ ਹੱਥ ਪਾਇਆ ਤਾਂ ਹੁਣ ਹੁਣ ਇਹ ਇਹ ਜੋ ਜੋ ਕੁਛ ਇਹਨਾਂ ਦਾ ਭਾਂਡਾ ਚੁਰਸਤੇ 'ਚ ਭੱਜਾ ਵਾ, ਹੁਣ ਉਹ ਸਾਰਾ ਕੁਝ ਨੰਗਾ ਹੋਇਆ ਵੇਖ ਕੇ ਤੇ ਹੁਣ ਉਹਦੇ ਗਲ ਪੈਂਦੇ ਆ ਵੀ ਪੜਤਾਲ ਬਿਠਾਓ ਜੀ, ਇਹਨੇ ਗੁਨਾਹ ਕੀਤਾ ਜੀ, ਗਲਤੀ ਕੀਤੀ ਜੀ। ਸਵਾਲ ਤੇ ਇਹ ਬਣਦਾ ਕਿ ਜੋ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਸਾਰੀ ਕੈਬਨਿਟ ਨੇ ਤੇ ਬਾਕੀ ਸਾਰੇ ਬੰਦਿਆਂ ਨੇ ਮੰਨ ਲਿਆ ਕਿ ਹਾਂ ਇਹ ਗੁਨਾਹ ਹੋਏ ਸਾਡੇ ਕੋਲੋਂ, ਉਹ ਗੁਨਾਹ ਜ਼ਿਆਦਾ ਵੱਡੇ ਆ।
ਜੀ। ਹੂੰ
ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਗੁਨਾਹ ਆ ਉਹ ਪਰਸਨਲ ਆ, ਜੇ ਹੋਊਗਾ ਵੀ ਤਾਂ ਪਰਿਵਾਰਕ ਹੋਊਗਾ, ਇਹਨਾਂ ਦਾ ਪੰਥਕ ਆ। ਤਾਂ ਇਹ ਆਪਣੇ ਗੁਨਾਹ ਨੂੰ ਉਹਦੇ ਮੁਕਾਬਲੇ ਤੇ ਕਿਵੇਂ ਛੁਪਾ ਸਕਦੇ ਆ? ਆਪਣੇ ਗੁਨਾਹਾਂ ਨੂੰ ਛੁਪਾਉਣ ਦੀ ਤੇ ਛੋਟਿਆਂ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਦੇ ਨੂੰ ਉਛਾਲ ਰਹੇ ਆ।
ਵਾਰ-ਵਾਰ ਜ਼ੁਬਾਨ ਫਿਸਲ ਰਹੀ ਹੈ ਜਥੇਦਾਰਾਂ ਦੀ। ਪਹਿਲਾਂ ਬੀਬੀ ਜਗੀਰ ਕੌਰ ਨੂੰ ਗਾਲ ਕੱਢੀ ਗਈ, ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਇੱਕ ਵੀਡੀਓ ਵਾਇਰਲ ਹੋ ਰਿਹਾ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਸਾਲਿਓ ਤੁਸੀਂ ਆਹ ਕੀ ਕੀਤਾ ਹੈ ਨਾ, ਕਹਿ ਰਹੇ ਨਾ ਉਹ। ਵਾਰ-ਵਾਰ ਜ਼ੁਬਾਨ ਫਿਸਲਣਾ, ਇਹ ਐਡੇ ਉੱਚੇ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਭਾਸ਼ਾ ਬੋਲਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨ?
ਅੱਜ ਵੀ ਕਿਹਾ ਜਾ ਰਿਹਾ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਕਿਹੜੇ ਅਕਾਲੀ ਨੇ?
ਉਹ ਤਾਂ ਉਹੀ ਜਿਹੜੇ ਝੋਲੀ ਚੁੱਕ। ਅੱਜ ਤੱਕ ਜਿੰਨਾ ਲੰਬਾ ਸਮਾਂ ਇਹਨਾਂ ਨੇ ਸਿਆਸਤ ਕੀਤੀ, ਰਾਜ ਕੀਤਾ, ਜੇ ਇਹਨਾਂ ਕੋਲ ਦੂਜਾ ਸੈਕੰਡ ਲੀਡਰ ਹੀ ਨਹੀਂ ਹੈਗਾ ਤੇ ਅੱਜ ਤੱਕ ਕੀਤਾ ਕੀ ਹੈ ਫਿਰ ਇਹਨਾਂ ਨੇ?
ਦਰਬਾਰ ਸਾਹਿਬ ਦੇ ਵਿੱਚ ਇਸ ਵੇਲੇ ਜੋ ਅਕਾਲ ਤਖਤ ਸਾਹਿਬ ਤੇ ਜੋ ਮਾਹੌਲ ਸਿਰਜਿਆ ਜਾ ਰਿਹਾ, ਇੱਕ ਪਾਸੇ ਤਾਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਮਨਾ ਰਹੇ ਹਾਂ, ਦੂਜੇ ਪਾਸੇ ਜੋ ਉੱਥੇ ਮਾਹੌਲ ਸਿਰਜਿਆ ਜਾ ਰਿਹਾ, ਉਹਦੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਸਿੱਖ ਪ੍ਰਚਾਰਕ ਸਰਦਾਰ ਸੁਖਵਿੰਦਰ ਸਿੰਘ ਜੀ ਦਲੇਰ ਸਾਹਿਬ ਮੌਜੂਦ ਨੇ। ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ
ਵਾਹਿਗੁਰੂ ਖਾਲਸਾ,
ਖਾਲਸਾ।
ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ ਜਿਹੜਾ ਮਾਹੌਲ ਇਸ ਵੇਲੇ ਸਿਰਜਿਆ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਤੇ?
ਇਹ ਬਹੁਤ ਖਤਰਨਾਕ ਆ ਔਰ ਪੂਰੀ ਸਿੱਖ ਕੌਮ ਲਈ ਨਮੋਸ਼ੀ ਭਰਿਆ ਜਿਹੜਾ ਹਾਲਾਤ ਆ ਉਹ ਸਿਰਜਿਆ ਜਾ ਰਿਹਾ, ਔਰ ਇਹਨਾਂ ਹਾਲਾਤਾਂ ਤੋਂ ਬਚਣ ਲਈ ਯਤਨ ਕਰਨਾ ਚਾਹੀਦਾ ਆ, ਕਿਉਂਕਿ ਜਿਹੜੇ ਆ ਦਿਨ ਚੱਲਦੇ ਪਏ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਧੀਰਜ ਔਰ ਬੜੀ ਜਿਹੜੀ ਆ ਨਾ ਉਹ ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਆ।
ਹੂੰ ਹੂੰ
ਲੇਕਿਨ ਫਿਰ ਵੀ ਇਹਨਾਂ ਦਿਹਾੜਿਆਂ ਦੇ ਵਿੱਚ ਹੀ ਔਰ ਸਾਰਾ ਕੁਝ ਜਿਹੜਾ ਉਹ ਉਥਲ-ਪੁਥਲ ਜਿਹੜੀ ਲਗਾਤਾਰ ਹੀ ਹੋ ਰਹੀ ਆ, ਭੰਨ ਤੋੜ ਹੋ ਰਹੀ ਆ, ਜੋ ਕੁਝ ਵੀ ਇਹ ਵਾਪਰ ਰਿਹਾ ਵਾ ਉਹ ਬਹੁਤ ਹੀ ਕਹਿ ਲਓ ਕਿ ਨਮੋਸ਼ੀ ਭਰਿਆ ਆ।
ਜਿਸ ਤਰ੍ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਵਾਰ-ਵਾਰ ਕਹਿ ਰਹੇ ਕਿ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਇੱਕ ਪ੍ਰਚਾਰਕ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ, ਜਿੰਨਾ ਪਿਆਰ ਤੁਸੀਂ ਕਰਦੇ ਹੋ ਅਕਾਲ ਤਖਤ ਸਾਹਿਬ ਨੂੰ ਓਨਾ ਅਸੀਂ ਕਰਦੇ ਹਾਂ, ਕੀ ਲੱਗਦਾ ਵੀ ਵਾਕਈ ਗਿਆਨੀ ਜੀ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ?
ਦੇਖੋ ਜੀ, ਗੱਲ ਇਹ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਦੀ ਨਹੀਂ ਗੱਲ ਹੈ ਨਾ, ਕਦੋਂ ਦੇ ਉਹ ਲੰਬਾ ਸਮਾਂ ਪਹਿਲਾਂ ਉਹ ਡਿਊਟੀ ਲਗਾਤਾਰ ਨਿਭਾ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਹੀ ਨਿਭਾ ਰਹੇ ਆ, ਔਰ ਜਦੋਂ ਉਹਨਾਂ ਨੂੰ ਡਿਊਟੀ ਤੇ ਨਿਸ਼ਚਿਤ ਕੀਤਾ, ਆਖਰ ਸਾਰਾ ਪੁੱਛ ਪੜਤਾਲ ਕਰਕੇ ਤੇ ਸਾਰੀ ਨਿਰਖ ਪਰਖ ਤੋਂ ਬਾਅਦ ਹੀ ਉਹਨਾਂ ਨੂੰ ਡਿਊਟੀ ਤੇ ਲਿਆ ਹੋਏਗਾ ਨਾ।
ਹੂੰ ਹੂੰ ਜੀ। ਹੂੰ
ਪਹਿਲਾਂ ਉਹ ਗ੍ਰੰਥੀ, ਫਿਰ ਹੈੱਡ ਗ੍ਰੰਥੀ, ਉਸ ਤੋਂ ਬਾਅਦ ਹੈੱਡ ਗ੍ਰੰਥੀ ਦੀ ਡਿਊਟੀ ਨਿਭਾਉਂਦਿਆਂ ਉਹਨਾਂ ਨੂੰ ਚੁੱਕ ਕੇ ਤੇ ਦਮਦਮਾ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ।
ਜੀ।
ਜਥੇਦਾਰ ਦਮਦਮਾ ਸਾਹਿਬ ਤੋਂ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਕਾਰਜਕਾਰੀ ਜਥੇਦਾਰ ਲਾਇਆ।
ਹੂੰ
ਉੱਥੋਂ ਡਿਊਟੀ ਨਿਭਾਉਂਦਿਆਂ ਨਿਭਾਉਂਦਿਆਂ ਉਹਨਾਂ ਨੇ ਲੰਬਾ ਸਮਾਂ ਸਾਰਾ ਕੁਝ ਨਿਭਾਇਆ ਔਰ ਉੱਥੋਂ ਫਾਰਗ ਕਰਕੇ ਤੇ ਉਹਨਾਂ ਨੂੰ ਦਮਦਮਾ ਸਾਹਿਬ ਭੇਜਤਾ।
ਬਿਲਕੁਲ।
ਹੁਣ ਦਮਦਮਾ ਸਾਹਿਬ ਤੋਂ ਵੀ ਜਾ ਕੇ ਤੇ ਉਹਨਾਂ ਨੂੰ ਫਾਰਗ ਕਰਕੇ ਤੇ ਉਹ ਜਿਹੜੀ ਕਮੇਟੀ ਆ ਪੜਤਾਲੀਆ ਫੇਰ ਬਿਠਾ ਦਿੱਤੀ ਗਈ ਆ।
ਹੂੰ
ਗੱਲ ਪੁੱਛਣ ਵਾਲੀ ਇਹ ਹੈ ਕਿ ਤੁਸੀਂ ਜਿਸ ਵਿਅਕਤੀ ਨੂੰ ਪਹਿਲਾਂ ਗ੍ਰੰਥੀ ਨਿਯੁਕਤ ਕੀਤਾ, ਫਿਰ ਹੈੱਡ ਗ੍ਰੰਥੀ ਨਿਯੁਕਤ ਕੀਤਾ, ਫਿਰ ਉਹਨੂੰ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ, ਦਮਦਮਾ ਸਾਹਿਬ ਤੋਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ, ਉਦੋਂ ਇਹ ਤੁਹਾਡੀ ਪੜਤਾਲ ਕਿੱਥੇ ਸੀ?
ਹਾਂ, ਅੱਜ ਕਿਉਂ?
ਅੱਜ ਕਿਉਂ?
ਬਿਲਕੁਲ।
ਜਦੋਂ ਉਹ ਉਹਨੇ ਇਹਨਾਂ ਦੇ ਗਲਾਵੇਂ ਨੂੰ ਹੱਥ ਪਾਇਆ ਤਾਂ ਹੁਣ ਹੁਣ ਇਹ ਇਹ ਜੋ ਜੋ ਕੁਛ ਇਹਨਾਂ ਦਾ ਭਾਂਡਾ ਚੁਰਸਤੇ 'ਚ ਭੱਜਾ ਵਾ, ਹੁਣ ਉਹ ਸਾਰਾ ਕੁਛ ਨੰਗਾ ਹੋਇਆ ਵੇਖ ਕੇ ਤੇ ਹੁਣ ਉਹਦੇ ਗਲ ਪੈਂਦੇ ਆ ਵੀ ਪੜਤਾਲ ਬਿਠਾਓ ਜੀ, ਇਹਨੇ ਗੁਨਾਹ ਕੀਤਾ ਜੀ, ਗਲਤੀ ਕੀਤੀ ਜੀ। ਜਦ ਕਿ ਉਹ ਮਾਮਲਾ ਉਹਨਾਂ ਦੇ ਮੁਤਾਬਕ ਵੀ ਤੇ ਉਹਦੇ ਪਰਿਵਾਰ ਜਿਹੜਾ ਸਹੁਰਾ ਪਰਿਵਾਰ ਉਹਨਾਂ ਦੇ ਮੁਤਾਬਕ ਵੀ ਉਹ ਪੁਰਾਣਾ ਮਾਮਲਾ ਆ, ਉਹਨਾਂ ਦਾ ਆਪਸੀ ਜਿਹੜਾ ਜਿਹੜਾ ਉਲਝਿਆ ਤਾਣਾ।
ਨਹੀਂ ਭਾਈ ਸਾਹਿਬ, ਕਿਉਂ ਉਹਨੂੰ ਇਸ਼- ਇੰਨਾ ਉਛਾਲਿਆ ਜਾ ਰਿਹਾ?
ਇਸ ਕਰਕੇ ਉਛਾਲਿਆ ਜਾ ਰਿਹਾ ਕਿਉਂਕਿ ਜਿਹੜੀ ਰਾਜਨੀਤੀ ਬੜੇ ਲੰਬੇ ਸਮੇਂ ਤੋਂ ਲਗਾਤਾਰ ਅਕਾਲ ਤਖਤ ਸਾਹਿਬ ਨੂੰ ਜਾਂ ਅਕਾਲ ਤਖਤ ਸਾਹਿਬ ਦੀ ਵਿਰਾਸਤ ਨੂੰ ਪ੍ਰਭਾਵਿਤ ਕਰਦੀ ਆ ਰਹੀ ਆ, ਉਹ ਇਸ ਵੇਲੇ ਤਹਿਸ ਨਹਿਸ ਹੋਈ ਆ।
ਜਿਸ ਤਰ੍ਹਾਂ ਅਹ, ਸ- ਆਪਣੇ ਅਕਾਲੀ ਲੀਡਰ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਪਹਿਲਾਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਹਨਾਂ ਦੇ ਬੱਚਿਆਂ ਦੇ, ਉਹਦੇ ਪਰਿਵਾਰ ਦੇ ਬਾਰੇ ਵੀ ਗਲਤ ਬੋਲਿਆ ਗਿਆ ਤੇ ਹੁਣ ਉਹਨਾਂ ਦੀ ਕਰੈਕਟਰ ਬਾਰੇ ਜੋ ਸਵਾਲ ਉਠਾਏ ਜਾ ਰਹੇ ਆ।
ਨਹੀਂ, ਗੱਲ ਇਹ ਹੈ ਕਿ ਕਰੈਕਟਰ ਬਾਰੇ ਸਵਾਲ ਉਠਾਉਣ ਦਾ ਹੁਣ ਫਾਇਦਾ ਹੀ ਨਹੀਂਗਾ, ਇਹ ਸਵਾਲ ਹੀ ਨਹੀਂ ਬਣਦਾ।
ਹੂੰ
ਸਵਾਲ ਤੇ ਇਹ ਬਣਦਾ ਕਿ ਜੋ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਸਾਰੀ ਕੈਬਨਿਟ ਨੇ ਤੇ ਬਾਕੀ ਸਾਰੇ ਬੰਦਿਆਂ ਨੇ ਮੰਨ ਲਿਆ ਕਿ ਹਾਂ ਇਹ ਗੁਨਾਹ ਹੋਏ ਸਾਡੇ ਕੋਲੋਂ, ਉਹ ਗੁਨਾਹ ਜ਼ਿਆਦਾ ਵੱਡੇ ਆ।
ਜੀ।
ਹੂੰ
ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਗੁਨਾਹ ਆ ਉਹ ਪਰਸਨਲ ਆ, ਜੇ ਹੋਊਗਾ ਵੀ ਤਾਂ ਪਰਿਵਾਰਕ ਹੋਊਗਾ।
ਬਿਲਕੁਲ।
ਇਹਨਾਂ ਦਾ ਪੰਥਕ ਆ, ਇਹਨਾਂ ਦਾ ਪੂਰੇ ਪੰਜਾਬ ਨਾਲ ਰਿਲੇਟਡ ਆ, ਤਾਂ ਇਹ ਆਪਣੇ ਗੁਨਾਹ ਨੂੰ ਉਹਦੇ ਮੁਕਾਬਲੇ ਤੇ ਕਿਵੇਂ ਛੁਪਾ ਸਕਦੇ ਆ?
ਹੂੰ
ਇਹ ਉਹਨੂੰ ਆਪਣੇ ਗੁਨਾਹਾਂ ਨੂੰ ਛੁਪਾਉਣ ਦੀ ਤੇ ਛੋਟਿਆਂ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਦੇ ਨੂੰ ਉਛਾਲ ਰਹੇ ਆ।
ਹੂੰ ਜਿਸ ਤਰ੍ਹਾਂ ਜੀ।
ਜਦ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਇਸ ਵੇਲੇ ਪੜਤਾਲ ਦਾ ਕੋਈ ਮਾਮਲਾ ਨਹੀਂਗਾ, ਜੇ ਹੋਊਗਾ ਤਾਂ ਉਹਦਾ ਉਹਨਾਂ ਦਾ ਪਰਿਵਾਰਕ ਹੋਊਗਾ। ਦੂਜੀ ਗੱਲ ਇਹ ਆ ਕਿ ਇਹ ਜਿਹੜੇ ਗੁਨਾਹ ਇਹਨਾਂ ਦੇ ਆ, ਉਹਨਾਂ ਨੂੰ ਨੱਪਣ ਦੀ ਇਹ ਕੋਸ਼ਿਸ਼ ਕਰ ਰਹੇ ਆ, ਧਿਆਨ ਹਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਮਾਮਲੇ ਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਲੋਕਾਂ ਦਾ ਧਿਆਨ ਇੱਧਰੋਂ ਹਟ ਕੇ ਉੱਧਰ ਹੋ ਜਾਏ। ਇਸ ਵੇਲੇ ਮੀਡੀਆ ਦੀ ਬਦੌਲਤ, ਸੋਸ਼ਲ ਮੀਡੀਆ ਤੇ ਲੋਕਾਂ ਦੇ ਪੜ੍ਹਨ ਲਿਖਣ ਦੇ ਕਾਰਨ ਜਨਤਾ ਪਹਿਲਾਂ ਨਾਲੋਂ ਅਵੇਅਰ ਆ, ਜਨਤਾ ਜਾਗਦੀ ਆ।
ਹੂੰ
ਇਸ ਵੇਲੇ ਉਹ ਮੁੱਦੇ ਜਿਹੜੇ ਨੱਪਣ ਦੀ ਕੋਸ਼ਿਸ਼ ਹੋ ਰਹੀ ਆ, ਜੋ ਸਾਹਮਣੇ ਆ ਚੁੱਕੇ ਆ, ਉਹ ਨੱਪੇ ਨਹੀਂ ਜਾਣੇ ਹੁਣ।
ਸ਼੍ਰੋਮਣੀ ਅਕਾਲੀ ਦਲ ਦੀ ਸਜ਼ਾ ਨੂੰ ਕਿਵੇਂ ਦੇਖਦੇ ਹੋ?
ਜਿਸ ਤਰ੍ਹਾਂ ਭਾਈ ਸਾਹਿਬ ਅ,
ਸਜ਼ਾ ਜਿਹੜੀ ਲਾਈ ਗਈ ਆ, ਬਹੁਤ ਸਾਰੇ ਸਿੱਖ ਵਿਦਵਾਨਾਂ ਦੇ ਵਿਚਾਰ ਸੀ ਵੀ ਇਹ ਸਜ਼ਾ ਜਿਹੜੀ ਬਹੁਤ ਛੋਟੀ, ਜਿਹੜੇ ਜਿੱਡੇ ਵੱਡੇ ਉਹਨਾਂ ਨੇ ਗੁਨਾਹ ਕੀਤੇ।
ਜਿੱਦਾਂ ਦਾ ਉਹਨਾਂ ਨੇ ਆਪ ਹੀ ਮੰਨਿਆ ਜੀ, ਠੀਕ ਹੈ ਜੀ, ਵਿਦਵਾਨ ਤਾਂ ਚਲੋ ਉੱਥੇ ਕੋਈ ਵੀ ਨਹੀਂ ਸੀਗਾ ਜਾਂ ਪਾਸੇ ਸੀਗੇ, ਜੋ ਕੁਝ ਵੀ ਉਹਨਾਂ ਨੇ ਜੋ ਕੁਝ ਵੀ ਉਹਨਾਂ ਨੇ ਮੰਨਿਆ ਉਹ ਉਹਨਾਂ ਨੇ ਆਪ ਖੁਦ ਮੰਨਿਆ।
ਹੂੰ ਨਹੀਂ, ਹੁਣ ਹੁਣ ਮੈਸੇਜ ਆ ਰਹੇ ਨੇ। ਹੂੰ
ਉਹਨਾਂ ਨੂੰ ਪੁੱਛਿਆ ਗਿਆ ਕਿ ਗੁਨਾਹ ਕੀਤੇ ਆ, ਨਾ ਕਰ ਸਕਦੇ ਸੀ, ਨਹੀਂ ਕੀਤੇ, ਉਹਨਾਂ ਨੇ ਕਿਹਾ ਹਾਂ ਕੀਤੇ ਆ।
ਹਾਂ ਹਾਂ
ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਆ, ਉਹਨਾਂ ਨੇ ਕਿਹਾ ਹੋਈਆਂ ਵਾ, ਠੀਕ ਹੈ ਜੀ।
ਹੂੰ
ਜੇ ਉਹ ਬਾਈਬਲ ਕਲਾਂ ਵਾਲੀ ਗੋਲੀकांड ਦਾ ਮਸਲਾ ਆ, ਕਿ ਉਹਨਾਂ ਨੇ ਕਿਹਾ ਵੀ ਹਾਂ ਹੋਇਆ।
ਤਾਂ ਜਦੋਂ ਸਾਰਾ ਕੁਝ ਮੰਨ ਲਿਆ ਤਾਂ ਫਿਰ ਸਜ਼ਾ ਇੱਥੇ ਤੱਕ ਨਹੀਂ ਨਿਬੜਦੀ। ਫਿਰ ਤਾਂ ਇਹ ਅਸਲ ਦੇ ਵਿੱਚ ਤਾਂ ਵੈਸੇ ਜਥੇਦਾਰਾਂ ਨੇ ਸਪਸ਼ਟ ਕਰ ਦਿੱਤਾ ਸੀਗਾ ਕਿ ਪੂਰੀ ਇਹ ਜਿਹੜੇ ਸਿਆਸਤਦਾਨ ਆ ਨਾ, ਇਹ ਆਪਣੇ ਮਾਮਲੇ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਆ।
ਜਿਸ ਤਰ੍ਹਾਂ ਭਾਈ ਸਾਹਿਬ ਜੋ ਸਜ਼ਾਵਾਂ ਉਹਨਾਂ ਨੇ ਮੰਨੀਆਂ ਵੀ ਅਸੀਂ ਜਿਹੜੇ ਗੁਨਾਹ ਕੀਤੇ ਹੋਏ ਆ, ਉਹ ਜੋ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੇਵਾ ਸੇਵਾ ਦੇ ਰੂਪ ਵਿੱਚ, ਅਗਰ ਕੋਈ ਆਮ ਸਿੱਖ ਇਹੋ ਜਿਹੀ ਘਟਨਾਵਾਂ ਕਰਦਾ ਤੇ ਉਹਨੂੰ ਫਿਰ ਕਿਹੜੀਆਂ ਸਜ਼ਾਵਾਂ ਹੁੰਦੀਆਂ?
ਉਹ ਉਹਨਾਂ ਵਾਸਤੇ ਤਾਂ ਵੈਸੇ ਬਹੁਤ ਕੁਝ ਜਿਹੜਾ ਤੈਅ ਕਰਕੇ ਰੱਖਦੇ ਆ ਜੀ, ਪੰਥ ਚੋਂ ਕੱਢਣ ਤੱਕ ਜਾਣਗੇ, ਮਾਰਨ ਤੱਕ ਜਾਣਗੇ, ਕਈ ਕੁਝ ਕਰਨਗੇ। ਲੇਕਿਨ ਫਿਰ ਵੀ ਜਿੰਨਾ ਕੁਝ ਕੀਤਾ ਗਿਆ, ਠੀਕ ਹੈ ਜੀ, ਪਹਿਲੀ ਗੱਲ ਕਿ ਇਹੋ ਜਿਹੇ ਬੰਦਿਆਂ ਦਾ ਉੱਥੇ ਜਾ ਕੇ ਮੰਨ ਜਾਣਾ ਹੀ ਬੜੀ ਵੱਡੀ ਗੱਲ ਸੀ।
ਹੂੰ
ਦੂਜੀ ਗੱਲ, ਜਿਹੜੀ ਸਜ਼ਾ ਦੀ ਆਪਾਂ ਗੱਲ ਕਰਦੇ ਹਾਂ, ਜਨਤਾ ਇਹਨਾਂ ਨੂੰ ਸਾਰੇ ਕੁਝ ਤੋਂ ਪਹਿਲਾਂ ਸਜ਼ਾ ਦੇ ਚੁੱਕੀ ਆ।
ਹੂੰ
ਕਿੰਨੀਆਂ ਚੋਣਾਂ ਦੇ ਵਿੱਚ ਇਹਨਾਂ ਦੀ ਹਾਰ ਹੋ ਚੁੱਕੀ ਆ ਔਰ ਪੂਰੀ ਨਮੋਸ਼ੀ ਭਰੀ ਹਾਰ ਹੋ ਚੁੱਕੀ ਆ, ਠੀਕ ਹੈ ਜੀ। ਤਾਂ ਗੱਲ ਇਹ ਆ ਕਿ ਜਿਹੜਾ ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ, ਉਹ ਫੈਸਲੇ ਦੇ ਦੌਰਾਨ ਉਹਨਾਂ ਨੇ ਜਿਹੜੇ ਸ਼ਬਦ ਵਰਤੇ ਉਹ ਇਹ ਵਰਤੇ ਕਿ ਇਹ ਪੂਰੀ ਤਰ੍ਹਾਂ ਹੀ ਨਕਾਰਾ ਹੋ ਚੁੱਕਿਆ, ਇਹ ਸਿਆਸਤ ਦੇ ਇਸ ਪੰਥਕ ਲੈਵਲ ਦੇ ਉੱਤੇ ਕੰਮ ਕਰਨ ਦੇ ਲਾਇਕ ਨਹੀਂ ਹੈਗੇ।
ਵਾਰ-ਵਾਰ ਜ਼ੁਬਾਨ ਫਿਸਲ ਰਹੀ ਹੈ ਜਥੇਦਾਰਾਂ ਦੀ। ਪਹਿਲਾਂ ਬੀਬੀ ਜਗੀਰ ਕੌਰ ਨੂੰ ਗਾਲ ਕੱਢੀ ਗਈ, ਹੁਣ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਇੱਕ ਵੀਡੀਓ ਵਾਇਰਲ ਹੋ ਰਿਹਾ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਸਾਲਿਓ ਤੁਸੀਂ ਆਹ ਕੀ ਕੀਤਾ ਹੈ ਨਾ, ਕਹਿ ਰਹੇ ਨਾ ਉਹ। ਵਾਰ-ਵਾਰ ਜ਼ੁਬਾਨ ਫਿਸਲਣਾ, ਇਹ ਐਡੇ ਉੱਚੇ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਭਾਸ਼ਾ ਬੋਲਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਗੱਲ ਇਹ ਆ ਜੀ ਕਿ ਜਿਹੜੀ ਇਦਾਂ ਦੀ ਗੱਲਬਾਤ ਹੈ ਨਾ, ਕਈ ਵਾਰ ਕਿਸੇ ਮਾਹੌਲ ਚੋਂ ਨਿਕਲਦੀ ਆ, ਠੀਕ ਹੈ ਜੀ।
ਹਾਂ
ਪਤਾ ਨਹੀਂ ਕਿਸੇ ਨੇ ਕਿੰਨਾ ਕੁ ਮਾਹੌਲ ਤਪਾਇਆ ਜਾਂ ਕਿੱਦਾਂ ਦਾ ਮਾਹੌਲ ਉੱਥੇ ਸਿਰਜਿਆ ਗਿਆ, ਕੀ ਕੁਝ ਵਾਪਰਿਆ, ਉਹਦੇ ਚੋਂ ਛੋਟਾ ਜਿਹਾ ਇੱਕ ਅੰਸ਼ ਕੱਢ ਕੇ ਤੇ ਸਾਹਮਣੇ ਰੱਖ ਦੋ ਕਿ ਇਹਨੇ ਇਦਾਂ ਬੋਲ ਦਿੱਤਾ, ਇਹਨੇ ਆਹ ਕੱਢ ਦਿੱਤਾ। ਹੁਣ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਇਹਦੇ ਚੋਂ ਕੋਈ ਅੰਸ਼ ਚੁੱਕ ਕੇ ਤੇ ਕੋਈ ਕਿਸੇ ਤਰ੍ਹਾਂ ਦਾ ਰੂਪ ਵੀ ਉਹਨੂੰ ਦੇ ਸਕਦਾ, ਠੀਕ ਹੈ ਜੀ।
ਬਿਲਕੁਲ।
ਗੱਲ ਸਾਰੀ ਜਿਹੜਾ ਹਾਲਾਤ ਆ, ਜਿਹੜੇ ਉੱਥੇ ਬੈਠੇ ਹੋਏ ਲੋਕ ਆ, ਠੀਕ ਹੈ ਜੀ, ਉਹ ਕਿਹੋ ਜਿਹੀ ਗੱਲਬਾਤ ਕਰਦੇ ਪਏ ਸੀ, ਕਿਹੋ ਜਿਹੇ ਹਾਲਾਤ ਸੀ, ਕੀ ਸਵਾਲ ਜਵਾਬ ਸੀਗੇ, ਉਹਦੇ ਵਿੱਚੋਂ ਕਿੱਥੋਂ ਤੱਕ ਮਾਹੌਲ ਤਣਾਅ ਪੂਰਨ ਹੋਇਆ, ਜਿਹਦੇ ਵਿੱਚ ਜਾ ਕੇ ਇਦਾਂ ਦਾ ਕਈ ਵਾਰੀ ਜਿਹੜੇ ਸ਼ਬਦ ਆ ਉਹ ਨਿਕਲ ਸਕਦੇ ਆ।
ਭਾਈ ਸਾਹਿਬ ਜੀ,
ਪਰ ਮਾੜੀ ਗੱਲ ਆ ਕਿ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਆਪਣੀ ਸ਼ਬਦਾਵਲੀ ਤੇ ਧਿਆਨ ਦੇਣਾ ਚਾਹੀਦਾ।
ਜੀ ਜੀ
ਭਾਈ ਸਾਹਿਬ, ਜਿੱਥੇ ਨਰਾਇਣ ਸਿੰਘ ਚੌੜਾ ਵਾ, ਉਹਨੇ ਜਿਹੜੇ ਵਰਤਾਰਾ ਕੀਤਾ ਇੱਕ ਸੁਖਬੀਰ ਬਾਦਲ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਨੇ ਵਰਤਾਰੇ ਨੂੰ ਕਿਸ ਤਰ੍ਹਾਂ ਦੇਖਦੇ?
ਨਾਲ ਹੀ ਐਡ ਕਰ ਲਓ, ਉਹਨਾਂ ਨੂੰ ਪੰਥੀ ਛੇਕਣ ਦੀ ਵੀ ਗੱਲ ਹੋ ਰਹੀ ਹੈ, ਉਹ ਕਿੱਥੋਂ ਤੱਕ ਜਾਇਜ਼ ਹੈ?
ਗੱਲ ਪੰਥ ਚੋਂ ਛੇਕਣ ਵਾਲਾ ਮਸਲਾ ਨਹੀਂ ਬਣਦਾ ਜੀ, ਨਾ ਉਹ ਕੋਈ ਗੱਲਬਾਤ ਬਣਦੀ ਆ। ਐਵੇਂ ਜਾਣ ਕੇ ਸਿਆਸਤ ਨੂੰ ਉੱਥੇ ਵਾੜ ਰਹੇ ਆ। ਪੰਥ ਚੋਂ ਛੇਕਣ ਵਾਲਾ ਰੌਲਾ ਕੋਈ ਨਹੀਂ ਬਣਦਾ, ਕਿਉਂਕਿ ਉਹਨੇ ਦਰਬਾਰ ਸਾਹਿਬ ਜਾਂ ਕਿਸੇ ਵੀ ਗੁਰਧਾਮ ਵਾਲੇ ਪਾਸੇ ਨੂੰ ਗੋਲੀ ਨਹੀਂ ਚਲਾਈ, ਠੀਕ ਹੈ ਜੀ। ਉਹਨੇ ਮਿੱਥ ਕੇ ਇਹ ਕੰਮ ਨਹੀਂ ਕੀਤਾ ਕਿ ਮੈਂ ਗੁਰਧਾਮ ਤੇ ਜਾਂ ਦਰਬਾਰ ਸਾਹਿਬ ਵੱਲ ਨੂੰ ਗੋਲੀ ਚਲਾਉਣੀ ਆ। ਉਹਦਾ ਜਿਹੜਾ ਮਕਸਦ ਸੀਗਾ ਕਿ ਉਹ ਸਾਹਮਣੇ ਬੈਠੇ ਵਿਅਕਤੀ ਨੇ ਜੋ ਕੁਝ ਮੰਨਿਆ, ਜੋ ਉਹਨੇ ਹਾਲਾਤ ਸਿਰਜੇ, ਜਿੱਦਾਂ ਦੀ ਉਹਨੇ ਗੱਲਬਾਤ ਕੀਤੀ ਕਿ ਆਹ ਗੁਨਾਹ, ਆਹ ਗੁਨਾਹ, ਆਹ ਗੁਨਾਹ, ਜਿਹੜਾ ਕਿ ਪੰਥ ਪਹਿਲਾਂ ਵੀ ਜਾਣਦਾ ਸੀਗਾ ਔਰ ਲਗਾਤਾਰ ਆਵਾਜ਼ ਉਠਾ ਹੀ ਰਿਹਾ ਸੀਗਾ, ਠੀਕ ਹੈ ਜੀ।
ਉਠਾ ਰਿਹਾ।
ਜੇ ਉਹ ਮਸਲਾ ਇੱਥੋਂ ਤੱਕ ਆਉਂਦਾ ਆ, ਨਰਾਇਣ ਸਿੰਘ ਚੌੜੇ ਵਾਲੇ ਮਸਲੇ ਦੇ ਉੱਤੇ ਗੱਲ ਆ ਹੀ ਗਈ, ਤਾਂ ਉਹਦੇ ਪਿਛਲੇ ਹਾਲਾਤ ਜਿਹੜੇ ਇਹਨਾਂ ਨੇ ਸਿਰਜੇ ਆ ਉਹਦੇ ਜ਼ਿੰਮੇਵਾਰ ਇਹ ਖੁਦ ਆਪ ਆ, ਕਿਉਂਕਿ ਲੋਕਾਂ ਨੂੰ ਇੱਥੋਂ ਤੱਕ ਲਿਆਉਣ ਵਾਲੇ ਇਹ ਲੋਕ ਆ ਜਿਨ੍ਹਾਂ ਨੇ ਇਹ ਹਾਲਾਤ ਸਿਰਜੇ ਆ।
ਹੂੰ ਜੀ ਜੀ ਹੂੰ
ਭਾਈ ਭਾਈ ਸਾਹਿਬ, ਜਿਸ ਤਰ੍ਹਾਂ ਨਰਾਇਣ ਸਿੰਘ ਚੌੜੇ ਨੇ ਗੋਲੀ ਦੇ ਦੋਸ਼ ਲੱਗ ਰਹੇ ਵੀ ਇਹਨਾਂ ਗੋਲੀ ਚਲਾਈ ਹੈ ਨਾ ਹਰਿਮੰਦਰ ਸਾਹਿਬ ਵਾਲੇ ਪਾਸੇ, ਤੇ ਪਹਿਲਾਂ ਟੈਂਕਾਂ ਤੋਪਾਂ ਦੇ ਜਿਨ੍ਹਾਂ ਨੇ ਅੰਦਰ ਐਂਟਰੀ ਕਰਵਾਈ ਆ, ਤੇ ਉਹਨਾਂ ਦੀਆਂ ਚਿੱਠੀਆਂ ਵੀ ਤੇ ਬਰਾਮਦ ਹੋਈਆਂ ਨਾ?
ਹਾਂ ਬਿਲਕੁਲ, ਬੜਾ ਕੁਝ ਹੋਇਆ ਜੀ। ਕਈ ਕੁਝ ਛਾਣਬੀਣ ਦੀ ਲੋੜ ਆ, ਬਹੁਤ ਕੁਝ ਜਿਹੜਾ ਵਾ ਉਹ ਪੜ੍ਹਨ ਸਮਝਣ ਦੀ ਲੋੜ ਆ, ਹੈ ਨਾ ਜੀ। ਬਹੁਤ ਕੁਝ ਜਿਹੜਾ ਵਾ ਉਹ ਅੰਦਰ ਖਾਤੇ ਵਾਪਰਿਆ ਹੋਇਆ ਜਿਹੜਾ ਅਜੇ ਤੱਕ ਸਾਹਮਣੇ ਨਹੀਂ ਆਇਆ। ਤਾਂ ਕਈ ਕੁਛ ਇਸ ਤਰ੍ਹਾਂ ਦਾ ਇਹ ਮਿਲਗੋਭਾ ਕਰਕੇ ਬੈਠੇ ਹੋਏ ਆ, ਤਾਂ ਬੜਾ ਕੁਝ ਸਾਹਮਣੇ ਆ ਵੀ ਚੁੱਕਾ ਜਿਹੜਾ ਲੋਕ ਸਮਝ ਵੀ ਚੁੱਕੇ ਆ। ਜਿਹੜਾ ਮੀਡੀਏ ਦੇ ਬਦੌਲਤ ਗੱਲਾਂ ਅਜੇ ਰਹਿੰਦੀਆਂ ਆ, ਉਹ ਹੋਰ ਅੱਗੇ ਆਉਣ ਵਾਲੇ ਸਮੇਂ 'ਚ ਆ ਜਾਣਗੀਆਂ ਸਾਹਮਣੇ। ਤਾਂ
ਕੀ ਲੋਕਾਂ ਨੂੰ ਅਕਾਲੀ ਦਲ ਨੂੰ ਮਾਫ ਕਰ ਦੇਣਾ ਚਾਹੀਦਾ ਹੁਣ ਆਉਣ ਵਾਲੇ ਸਮੇਂ?
ਅਕਾਲੀ ਦਲ ਤਾਂ ਚਾਹੀਦਾ ਜੀ, ਅਕਾਲੀ ਦਲ ਤੋਂ ਬਿਨਾਂ ਪੰਜਾਬ ਗਤੀ ਨਹੀਂ ਕਰ ਸਕੇਗਾ, ਲੇਕਿਨ ਅਕਾਲੀ ਦਲ ਨੂੰ ਚਲਾਉਣ ਵਾਲੇ ਬੰਦੇ ਜਿਹੜੇ ਆ ਇਹ ਨਾਕਾਮਯਾਬ ਆ, ਇਹਨਾਂ
ਇਹ ਨਾ ਕੰਮ।
ਭਾਈ ਸਾਹਿਬ
ਨੇ ਕੰਮ ਨਹੀਂ ਕੀਤਾ। ਉਸ ਅਕਾਲੀ ਦਲ ਦੀ ਜਿਹੜੀ ਇੱਜ਼ਤ ਆ, ਸ਼ਾਨ ਆ, ਉਸ ਨੂੰ ਵੀ ਰੋਲਣ ਦਾ ਇਹਨਾਂ ਨੇ ਯਤਨ ਕੀਤਾ।
ਭਾਈ ਸਾਹਿਬ ਜਿਸ ਤਰ੍ਹਾਂ ਕਹਿੰਦੇ ਆ, ਅੱਜ ਵੀ ਕਿਹਾ ਜਾ ਰਿਹਾ ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਕਿਹੜੇ ਅਕਾਲੀ ਨੇ?
ਉਹ ਤਾਂ ਉਹੀ ਜਿਹੜੇ ਝੋਲੀ ਚੁੱਕ, ਉਹ ਤਾਂ ਉਹੀ ਆ ਜਿਹੜੇ ਜਿਨ੍ਹਾਂ ਦਾ ਕੰਮ ਹੀ ਇਹ ਆ ਸਾਰਾ ਦਿਨ ਲਗਾਤਾਰ, ਭਾਵੇਂ ਲੀਡਰ ਕਈ ਵਾਰੀ ਸਹੀ ਤੁਰਨਾ ਚਾਹਣ, ਜਿਹੜੇ ਇਹ ਜਿਹੜੇ ਆ ਨਾ ਸੋਚ ਤੇ ਪਹਿਰਾ ਦਿਆਂਗੇ ਠੋਕੇ ਵਾਲੇ ਨਾਅਰੇ ਵਾਲੇ, ਇਹ ਬੰਦੇ ਨੂੰ ਚੱਲਣ ਨਹੀਂ ਦਿੰਦੇ,
ਹੂੰ
ਇੱਕ ਆਖਰੀ ਸਵਾਲ ਹੈ ਜੀ, ਇੱਕ ਆਖਰੀ ਸਵਾਲ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਕੋਈ ਤੋੜ ਹੈਗਾ ਸਾਡੇ ਕੋਲ?
ਇਹ ਖਰਾਬ ਹੀ ਇਹ ਕਰਦੇ ਆ।
ਉਹਦੇ ਕੱਦ ਦਾ ਲੀਡਰ ਕੋਈ ਹੈਗਾ ਆਪਣੇ ਕੋਲ?
ਕਿਉਂ ਨਹੀਂ ਹੈਗਾ?
ਹਾਂਜੀ, ਜੋ
ਵੱਡੇ ਪ੍ਰਕਾਸ਼ ਸਿੰਘ ਬਾਦਲ ਜਦੋਂ ਹੁਣ ਅਕਾਲ ਚਲਾਣਾ ਕਰ ਗਏ ਆ, ਤਾਂ ਉਸ ਤੋਂ ਬਾਅਦ ਵੀ ਤੇ ਅੱਗੇ ਦੁਨੀਆ ਚੱਲ ਹੀ ਰਹੀ ਹੈ ਨਾ। ਬੜੇ ਬੜੇ ਦੁਨੀਆ ਦੇ ਲੀਡਰ ਜਿਹੜੇ ਆ, ਜਿਹੜੇ ਬੜੇ ਮਹਾਨ ਸੀਗੇ, ਬੜੇ ਸਿਆਣੇ ਸੀਗੇ, ਜਦੋਂ ਉਹ ਚਲੇ ਗਏ ਉਦੋਂ ਬਾਅਦ ਦੁਨੀਆ ਚੱਲਦੀ ਨਹੀਂ ਗੀ। ਤੇ ਸੁਖਬੀਰ ਬਾਦਲ ਤੋਂ ਬਾਅਦ ਵੀ ਤੇ ਦੁਨੀਆ ਚੱਲੂਗੀ। ਦੂਜੀ ਗੱਲ ਦੂਜੀ
ਫੇਰ ਵੀ ਜੇ ਲੋਕ ਜੇ ਜੇ ਇੱਕ ਲੀਡਰ ਦੇਣਾ ਹੋਵੇ ਲੋਕਾਂ ਨੂੰ ਤਾਂ ਕਿਹੜਾ ਦਿਓਗੇ?
ਜੇ ਜੇ ਦੂਜੀ ਗੱਲ ਦੂਜੀ ਗੱਲ ਆ ਕਿ ਜੇ ਮੰਨ ਲਓ ਕਿ ਅੱਜ ਤੱਕ ਜਿੰਨਾ ਲੰਬਾ ਸਮਾਂ ਇਹਨਾਂ ਨੇ ਸਿਆਸਤ ਕੀਤੀ, ਰਾਜ ਕੀਤਾ, ਜੇ ਇਹਨਾਂ ਕੋਲ ਦੂਜਾ ਸੈਕੰਡ ਲੀਡਰ ਹੀ ਨਹੀਂ ਹੈਗਾ ਤੇ ਅੱਜ ਤੱਕ ਕੀਤਾ ਕੀ ਹੈ ਫਿਰ ਇਹਨਾਂ ਨੇ?
ਹੂੰ
ਬਾਗੀ ਧੜੇ ਵਿੱਚ ਕਿਹਨੂੰ ਦੇਖਦੇ ਹੋ ਕਾਬਲੀ ਤੇ ਜਿਹੜਾ ਲੀਡਰ ਕਿਹਨੂੰ?
ਇਹ ਤਾਂ ਹੁਣ ਜਨਤਾ ਨੇ ਫੈਸਲਾ ਲੈਣਾ ਜੀ, ਜਨਤਾ ਦੀ ਆਵਾਜ਼ ਆ ਜਾਂ ਜਿਹੜੇ ਲੀਡਰ ਆ ਉਹਨਾਂ ਨੇ ਦੇਖੋ ਕਿੱਧਰ ਨੂੰ ਬੈਠਦੇ ਆ।
ਜੀ
ਹੂੰ
ਤਾਂ ਇਸ ਵੇਲੇ ਇਦਾਂ ਮੈਂ ਉਂਗਲ ਕੋਈ ਕਰਕੇ ਤੇ ਗੱਲ ਕਵਾਂ ਹੈ ਨਾ, ਤਾਂ ਉਹ ਕਿਉਂਕਿ ਜਿਹਦੇ ਵੱਲ ਵੀ ਉਂਗਲ ਕਰੋਗੇ ਪਤਾ ਨਹੀਂ ਉਹਦਾ ਕੱਲ ਨੂੰ ਕੀ ਕੱਢ ਕੇ ਲੈ ਆਉਣਾ ਸਾਹਮਣੇ ਵੀ ਇਹ ਤਾਂ ਇਹ ਵੀ ਇਦਾਂ ਦਾ ਹੀ ਆ।
ਜੀ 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 ਜੀ, ਬਹੁਤ
ਸੋ ਡਰ ਰਹੇ ਆ ਸਾਰੇ, ਹਨਾ?
ਹਾਂ, ਸਾਰੇ ਡਰਦੇ।
ਸਾਰੇ ਡਰ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਖਾਲਸਾ।
ਸੋ ਇਹ ਸਨ ਸਰਦਾਰ ਸੁਖਵਿੰਦਰ ਸਿੰਘ ਜੀ ਦਦੇਹਰ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਜੋ ਅਕਾਲ ਤਖਤ ਸਾਹਿਬ ਤੇ ਇਸ ਵੇਲੇ ਮਾਹੌਲ ਸਿਰਜਿਆ ਜਾ ਰਿਹਾ ਉਹਦੇ ਸੰਬੰਧ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ। ਸੋ ਕਿਤੇ ਨਾ ਕਿਤੇ ਲੱਗ ਰਿਹਾ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੇ ਮਸਲੇ ਉਠਾਉਣੇ ਇੱਕ ਕੌਮ ਵਾਸਤੇ ਬਹੁਤ ਨਮੋਸ਼ੀ ਦੀ ਗੱਲ ਹੈ ਤੇ ਬਹੁਤ ਹੀ ਘਟੀਆ ਕਰਤੂਤਾਂ ਨੇ। ਜੇ ਇਹ ਵੀ ਮੈਂ ਕਹਿ ਦੇਵਾਂ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜੇ ਜਥੇਦਾਰਾਂ ਦੀ ਭਾਸ਼ਾ ਜਿਹੜੀ ਆ ਉਹ ਜ਼ਬਾਨ ਫਿਸਲ ਰਹੀ ਹੈ ਤੇ ਨਹੀਂ ਫਿਸਲਣੀ ਚਾਹੀਦੀ, ਆਪਣੇ ਅਹੁਦੇ ਦਾ ਵੀ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ punjabi lok channel. ਧੰਨਵਾਦ।